ਦੀਨ ਦੁਨੀਆ ਦੇ ਮਾਲਕ ਦੀਨੇ ਕੰਗੜ ਜ਼ਫਰਨਾਮਾ ਲਿਖਦੇ ਨੇ ਔਰੰਗਜ਼ੇਬ ਨੂੰ ਭਾਈ ਦਇਆ ਸਿੰਘ ਉਹ ਚਿੱਠੀ ਲੈ ਕੇ ਔਰੰਗਜ਼ੇਬ ਵੱਲ ਦੱਖਣ ਨੂੰ ਨਿਕਲੇ ਕੁਝ ਵਕਤ ਲੱਗ ਗਿਆ ਔਰੰਗਜ਼ੇਬ ਮਿਲਿਆ ਨਾ ਜਦੋਂ ਮਿਲਾਪ ਹੋਇਆ ਉਹ ਜ਼ਫਰਨਾਮਾ ਦਿੱਤਾ ਅੱਲਾ ਕੱਲਾ ਤੁਮਾਂ ਤੋਂ ਬੜੇ ਧਿਆਨ ਨਾਲ ਸੁਣਿਆ ਔਰੰਗਜ਼ੇਬ ਨੇ ਧਿਆਨ ਨਾਲ ਪੜਿਆ। ਪਰ ਪਾਦਸ਼ਾਹ ਨੇ ਫਾਰਸੀ ਚ ਲਿਖ ਕੇ ਭੇਜਿਆ ਸੀ ਉਹਦੇ ਸਾਡੇ ਲਈ ਸੁਖਾਲਾ ਰਹੇ ਦਸਮ ਗ੍ਰੰਥ ਦਾ ਇਹ ਹਿੱਸਾ ਗੁਰਮੁਖੀ ਚ ਲਿਖਿਆ ਗਿਆ ਹੈ। ਹੁਣ ਔਰੰਗਜ਼ੇਬ ਇਸ ਗੱਲੋਂ ਹੈਰਾਨ ਹੈ ਵੀ ਗੁਰੂ ਗੋਬਿੰਦ ਸਿੰਘ ਗੈਰ ਮੁਸਲਮ ਹੈ। ਪਰ ਫਿਰ ਵੀ ਕੁਰਾਨ ਤੇ ਪ੍ਰੋਸਾਤ ਧਾਰਮਿਕ ਗ੍ਰੰਥ ਦਾ ਅਦਬ ਹਾਡੇ ਵੱਲੋਂ ਆਧੀਆਂ ਕਸਮਾਂ ਨੂੰ ਉਹਨੇ ਸੱਚ ਮੰਨਿਆ ਉਲਟਾ ਅਸੀਂ ਕਸਮਾਂ ਤੋੜ ਦਿੱਤੀਆਂ ਜਦੋਂ ਇਹ ਬੰਦ ਪੜਿਆ ਨਾ ਕਲਗੀਧਰ ਮਹਾਰਾਜ ਦਾ ਲਿਖਿਆ ਹਰਾਮ ਕਸ ਕੇ ਕੌਲੇ ਗੁਰਾਂ ਆਏ ਦਸ਼ ਨਜ਼ੂ ਬਸਤਨੂ ਕੁਸਤਨੀ ਬਾਇ ਦਸ਼ ਕਿੰਦੇ ਉਹ ਜੇ ਹਰ ਉਹ ਆਦਮੀ ਜਿਹੜਾ ਕੁਰਾਨ ਦੀ ਕਸਮ ਖੇਠ ਆ ਜਾਂਦਾ ਹੈ ਨਾ ਉਹਨੂੰ ਮਾਰੀਦਾ ਨਹੀਂ ਹੈ ਉਦੇਤੇ ਜ਼ੁਲਮ ਨਹੀਂ ਕਰੀਦਾ ਅੱਗੇ ਕਹਿੰਦੇ ਨੇ ਕਸਮ ਮੁਸਫੇ ਕੂਫੀਆ ਘਰ ਕੀ ਖੁਰਮ ਨਾ ਖੋজে ਅਜਿੰਜ਼ਰ ਸੁਮ ਅਫਕੁਨਮ ਬੇਕਮੈਂ ਰੋਸਾ ਨਾ ਕਰਦਾ ਕੁਰਾਨ ਦੀ ਕਸਮ ਤੇ ਨਾ ਮੇਰੀ ਮੋਜ ਲੰਗੜੀ ਹੁੰਦੀ ਨਾ ਮੇਰਾ ਨੁਕਸਾਨ ਪਾ ਪਰ ਮੈਂ ਜਗਤ ਗੁਰੂ ਹੋਣ ਦੇ ਨਾਤੇ ਹਰ ਧਰਮ ਦੇ ਧਾਰਮਿਕ ਗ੍ਰੰਥ ਦਾ ਅਤਿਵ ਕਰਦਾ ਹੈ ਤੂੰ ਕਸਮਤਉਰੀਏ ਧੋਖਾ ਦਿੰਦਾ ਹੈ ਹਮਲਾ ਕੀਤਾ ਪਿੱਛੇ ਅੱਗੇ ਲਲਕਾਰਦੇ ਜਿਸ ਬਾਪ ਦੇ ਚਾਰ ਲਾਲ ਬਿੱਟੀ ਹੋ ਗਏ ਉਹ ਮਿਟ ਗਏ ਹੋ ਜੇਦੀ ਕੁੱਲ ਮਿਟ ਗਈ ਹੋਵੇ ਉਹ ਲਲਕਾਰ ਨਹੀਂ ਸਕਦਾ ਉਹਦੇ ਚ ਜੀ ਹਿੰਮਤ ਨਹੀਂ ਹੁੰਦੀ ਤੇ ਟਕਰਾਂ ਮਾਰ ਕੇ ਕੰਦ ਚ ਮਰ ਜਾਵੇਗਾ ਗੁਰੂ ਗੋਬਿੰਦ ਸਿੰਘ ਕੋਈ ਆਮ ਇਨਸਾਨ ਥੋੜੀ ਹੈ ਇਹਦੇ ਤੇ ਦੁੱਖ ਸੁੱਖ ਦਾ ਕੋਈ ਅਸਰ ਨਹੀਂ ਕਹਿੰਦੇ ਚਿਹੇ ਮਰਦੀ ਕੇ ਅੱਖ ਗਰ ਖਾਮੋਸ਼ਾ ਕੋ ਨਹੀਂ ਪਿਆ ਆਤਿਸ਼ ਦਾ ਵਾਰਾ ਫਰੋਜ਼ਾ ਕੋ ਨਹੀਂ ਕਿੱਡੀ ਕੋ ਬਹਾਦਰੀ ਹੈ ਚਾਰ ਚੰਗਿਆੜੇ ਨਾ ਹੀ ਬੁਝਾਈਆਂ ਨੇ ਤੁਮਰਮ ਦੇਵ ਏ ਗੁਰੂ ਗੋਬਿੰਦ ਸਿੰਘ ਇਹ ਖਾਲਸਾ ਪੰਥ ਭਾਵੜ ਬਣ ਕੇ ਮੱਚ ਰਿਹਾ ਜਿਹੜਾ ਤੇਰੇ ਦਿੱਲੀ ਦੇ ਤਖਤ ਨੂੰ ਸਾੜ ਕੇ ਸੁਹਾ ਕਰੇਗਾ। ਜਿਹਾ ਸੁਧ ਕੇ ਚੂ ਮਚਗਾ ਕੁਛ ਤੇ ਚਾਰ ਕੇ ਬਾਕੀ ਵਿਵਾਦ ਅਸਤੋ ਪੇ ਚੀਤੇ ਮਾਰ ਤੂੰ ਮੇਰੇ ਚਾਰ ਬੱਚੇ ਮਾਰੇ ਨੇ। ਹਰੇ ਗੁੰਡਲੀਆ ਸੱਪ ਗੁਰੂ ਗੋਬਿੰਦ ਸਿੰਘ ਜ਼ਿੰਦਾ ਹੈ। ਇਹ ਖਾਲਸਾ ਪੰਥ ਮੇਰਾ ਗੁੰਡਲੀਆ ਸੱਪ ਜ਼ਿੰਦਾ ਹੈ ਤੇਰੇ ਤਖਤ ਨੂੰ ਚੱਕਣਾ ਚੂਰ ਕਰੇਗਾ ਗੁੰਡਲ ਵਿੱਚ। ਅੱਗੇ ਉਹਦੀ ਅਸਲੀਅਤ ਸਾਹਮਣੇ ਲੈਂਦੇ ਇਹਨਾਂ ਨੂੰ ਨੰਗਿਆਂ ਕਰਦੇ ਨੇ ਸ਼ਹਿਨशाहੇ ਔਰੰਗਜ਼ੇਬ ਆਲਮੀਨ ਕੇ ਧਾਰਾਏ ਦੌਰਸਤ ਦੂਰਸਤ ਦੀਨ ਐ ਔਰੰਗਜ਼ੇਬ ਤੂੰ ਦੁਨੀਆ ਦਾ ਬਾਦਸ਼ਾਹ ਹੈ ਹਾਕਮ ਹੈ ਇਹ ਗੱਲ ਤੇ ਠੀਕ ਹੈ ਪਰ ਤੂੰ ਧਰਮੀ ਨਹੀਂ ਹੈ ਸੱਚੇ ਧਰਮ ਤੋਂ ਕੋਹਾਂ ਦੂਰ ਹੈ ਉਹ ਬਾਰਿਸ਼ਾ ਹੀ ਕਾਹਦਾ ਜਿਹੜਾ ਨਿਆਣਾ ਕਰੇ ਲਿਵਾਸ ਤੇਰਾ ਧਾਰਮਕ ਹੈ ਲੋਕਾਂ ਸਾਵੇਂ ਕੁਰਾਨ ਲਿਖਦਾ ਹੈ ਕਰਤੂਤ ਤੇਰੀ ਧਾਰਮਿਕ ਨਹੀਂ ਹੁਣ ਜਿਹੜਾ ਧਰਮੀ ਬੰਦਾ ਉਹ ਸਮਝਦਾ ਹੈ ਵੀ Hindu ਕੀ Musalman ਕੀ Sikh ਕੀ Isai ki yugdi ki ਜਿੰਨੇ ਵੀ ਇਹ ਫਲਵਾੜੀ ਆ ਰੱਬ ਦੀ ਚ ਪੈਦਾ ਕੀਤੀ ਹੈ ਫਿਰ ਉਖਾੜ ਕੇ ਕਿਉਂ ਸੁੱਟਣੀ ਪ੍ਰੇਮ ਦੇ ਨਾਲ ਆਪੋ ਆਪਣੇ ਧਰਮ ਨੂੰ ਬਰਫੁੱਲਤ ਕਰੋ ਜੇ ਕੋਈ ਕਬੂਲ ਕਰ ਲਵੇ ਤੁਹਾਡਾ ਧਰਮ ਤੇ ਠੀਕ ਹੈ ਤੁਹਾਡੀ ਗਿਣਤੀ ਵੱਧ ਜਾਵੇ ਇੱਕੀ ਗੱਲ ਵੀ ਕਿਸੇ ਦੀ ਆਰਥਿਕ ਮੰਦੀ ਵੇਖ ਕੇ ਉਹਨੂੰ ਖਰੀਦੋ ਲਾਲਚ ਦਓ ਪੈਸੇ ਦਓ ਉਹਦਾ ਧਰਮ ਤਬਦੀਲ ਕਰੋ ਪ੍ਰੇਮ ਨਾਲ ਮੰਨ ਜਾਵੇ ਠੀਕ ਹੈ ਨਹੀਂ ਮੰਨਦਾ ਤੇ ਡਾਂਗ ਫੇਰੋ ਜੇ ਫਿਰ ਵੀ ਸਹਿਮ ਕੇ ਨਾ ਮੰਨੇ ਤੇ ਸਿਰ ਕਲਮ ਕਰ ਦਿਓ ਜੇ ਧਰਮੀ ਬੰਦੇ ਥੋੜੀ ਇਦਾਂ ਕਰਦੇ ਨੇ ਜਿੰਦਾ ਤੂੰ ਕਰਦਾ ਤਾਂ ਤੂੰ ਦੀਨ ਤੋਂ ਬੜਾ ਦੂਰ ਹੈ ਮਸਬ ਤੋਂ ਬੜਾ ਦੂਰ ਹੈ ਧਰਮ ਤੋਂ ਬੜਾ ਦੂਰ ਹੈ ਪਰ ਮੈਂ ਤੈਨੂੰ ਇਹ ਦੱਸ ਰਿਹਾ ਵੀ ਇੱਥੇ ਬੰਦੇ ਦੀ ਹਸਤੀ ਬੜੀ ਦੋਸ਼ ਹੈ ਇਹ ਤਾਕਤਾਂ ਇਹ ਦੌਲਤਾਂ ਇਹ ਸ਼ੋਰ ਤਾਂ ਸਦਾ ਨਹੀਂ ਰਹਿੰਦੀਆਂ ਮੇਰਾ ਸੁਭਾਅ ਹੈ ਮੈਂ ਸਾਰਿਆਂ ਨਾਲ ਪ੍ਰੇਮ ਕਰਦਾ ਹਾਂ ਸਾਰਿਆਂ ਵਿੱਚ ਮੇਰੀ ਨਿਰਗੁਣ ਜੋਤ ਸਮਾਈ ਹੈ ਤਾਂ ਹੀ ਮੈਂ ਤੇਰੇ ਧਾਰਮਿਕ ਗਰੰਥ ਦਾ ਅਦਬ ਕੀਤਾ ਸੀ ਮੈਂ ਜਾਣਦਾ ਸੀ ਕਿਹਦੇ ਤੂੰ ਪਹਿਮਾ ਸ਼ਿਕੰਦਾਰ ਤੂੰ ਵਾਅਦੇ ਤੋੜਨ ਵਾਲਾ ਬੰਦਾ ਹੈ ਵੈਸੇ ਬਾਣੀ ਚ ਵੀ ਪਾਤਸ਼ਾਹ ਲਿਖਦੇ ਨੇ ਕਹਿੰਦੇ ਮੇਰਾ ਇਦਾਂ ਦਾ ਸੁਭਾਅ ਹੈ ਮੈਂ ਸਾਰਿਆਂ ਨਾਲ ਪ੍ਰੇਮ ਕਰਦਾ ਹਿੰਦੂ ਤੁਰਕ ਕੋ ਉਰਾਫੀ ਇਮਾਮ ਸਾਫੀ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ ਉਹ ਸਾਰਿਆਂ 'ਚ ਪ੍ਰਭੂ ਵਸਦਾ ਹੈ ਇਹ ਧਰਮੀ ਬੰਦਿਆਂ ਦੀ ਖੇਡ ਹੈ ਤੂੰ ਧਰਮ ਤੋਂ ਕੋਹਾ ਦੂਰ ਹੈ ਜਿਵੇਂ ਜਿਵੇਂ ਪੰਦ ਪਰਦਾ ਗਿਆ ਬਿਮਾਰੀ ਦੀ ਹਾਲਤ ਵਿੱਚ ਇਹਨੂੰ ਜਫਰਨਾਮਾ ਮਿਲਿਆ ਸੀ ਇਹਦੀ ਜ਼ਮੀਰ ਇਹਨੂੰ ਲਾਂਤਾਂ ਪਾਉਣ ਲੱਗੀ ਕੀਤੇ ਹੋਏ ਗੁਨਾਹ ਚਲਚਿੱਤਰ ਬਣ ਕੇ ਅੱਖਾਂ ਸਾਹਮਣੇ ਆ ਗਏ ਕਦੇ ਕਿਸੇ ਦਾ ਨੁਕਸਾਨ ਕਰੀਏ ਕਿਸੇ ਨੂੰ ਗਾਲੀ ਗਲੋਚ ਹੀ ਦੇ ਦਈਏ ਕੋ ਥੱਪੜ ਮਾਰ ਦਈਏ ਹੋ ਸਕਦਾ ਪਰੇ ਪੰਚਾਇਤ ਵਿੱਚ ਆਪਾਂ ਨੂੰ ਕੋਈ ਹਰਾ ਨਾ ਸਕੇ ਕਿਉਂਕਿ ਮੱਦੇ ਦਾ ਜ਼ੋਰ ਹੀ ਹੈ ਨਾਉਂ ਦਾ ਪਿੰਡ ਚ ਔਰ ਜਦੋਂ ਕੱਲਾ ਬੈੰਦਾ ਹੈ ਉਹ ਇਹ ਗੱਲ ਸਮਝਦਾ ਹੈ ਪਛਤਾਪ ਕਰਦਾ ਹੈ ਵੀ ਜੋ ਮੈਂ ਕੀਤਾ ਠੀਕ ਨਹੀਂ ਕੀਤਾ ਇਹ ਗਲਤ ਕੀਤਾ ਹੈ ਉਹਦੇ ਸਾਵੇਂ ਉਹਦੇ ਪਾਪ ਆਉਣ ਲੱਗ ਪੈਂਦੇ ਉਹਦੀ ਕਰਨੀ ਸਾਹਮਣੇ ਹੁੰਦੀ ਹੈ ਹੁਣ ਔਰੰਗਜ਼ੇਬ ਨੇ ਜਦੋਂ ਜ਼ਫਰਨਾਮਾ ਪੜ੍ਹ ਲਿਆ ਤੇ ਉਹਦੇ ਸਾਵੇਂ ਉਹਦੇ ਪਾਪ ਚਿੱਤਰ ਬਣ ਕੇ ਆ ਕਿਦਰੇ ਦਿੱਲੀ ਦਾ ਤਖਤ ਮੰਲਣ ਲਈ ਪਿਤਾ ਸ਼ਾਹਜਹਾਨ ਦਾ ਕਤਲ ਕਿਦਰੇ ਆਪਣੇ ਭਾਈਆਂ ਦਾ ਕਤਲ ਕਿਦਰੇ ਆਪਣੀ ਭੈਣ ਦਾ ਆਰਾਮ ਦਾ ਕਤਲ ਤੇ ਕਿਦਰੇ ਇਨਸਾਨੀਅਤ ਦਾ ਵੈਰੀ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਕਤਲ ਵੱਡੇ ਸਹਿਬਜ਼ਾਦਿਆਂ ਦਾ ਛੋਟੇ ਸਹਿਬਜ਼ਾਦਿਆਂ ਦਾ ਕਤਲ ਮਾਤਾ ਗੁਜਰੀ ਦਾ ਕਤਲ ਸਰਮਦ ਫਕੀਰ ਦਾ ਕਤਲ ਬੜੇ-ਬੜੇ ਸੰਗੀਤਕਾਰਾਂ ਦਾ ਕਤਲ ਕਈ ਹਿੰਦੂਆਂ ਦੇ ਜੱਜੂ ਲਾਏ ਉਹਨਾਂ ਨੂੰ ਮਿਟਾ ਦਿੱਤਾ ਤੋ ਕੀਤੇ ਹੋਏ ਪਾਪ ਅੱਖਾਂ ਅੱਗੇ ਆ ਗਏ ਇਸ ਹੁਦਮਨ ਇਹਨੂੰ ਇਹਦੇ ਕਰਮ ਝੋਣ ਲੱਗ ਪਏ ਬਾਣੀ ਇਹ ਗੱਲ ਕਹਿੰਦੀ ਹੈ ਪਾਪੀ ਕੋ ਉਲਾਗਾ ਸੰਤਾਪ ਜਿਹੜਾ ਪਾਪੀ ਹੈ ਨਾ ਉਹ ਤਪਦਾ ਰਹਿੰਦਾ ਉਹਨੂੰ ਉਹਦੇ ਪਾਪ ਹੁੰਦੇ ਨੇ ਔਰੰਗਜ਼ੇਬ ਨੂੰ ਇਹਨੀ ਝੋਟ ਲੱਗੀ ਹੈ ਸ਼ਤਰਨਾਮੇ ਦੀ ਉਹਨੇ ਨਾ ਆਪਣੇ ਸ਼ਹਿਜ਼ਾਦੇ ਨੂੰ ਚਿੱਠੀ ਲਿਖੀ ਹੈ ਪਛਤਾਵੇ ਵਿੱਚ ਕਹਿੰਦਾ ਅਵਗਨਰ ਤੋਂ ਛੁੱਟ ਮੈਂ ਇਸ ਸੰਸਾਰ ਵਿੱਚ ਆਪਣੇ ਨਾਲ ਕੁਝ ਨਹੀਂ ਲਿਆਇਆ ਅਤੇ ਪਾਪ ਹੀ ਇਕੱਠੇ ਕਰਕੇ ਲੈ ਚਲਿਆ ਹਾਂ ਮੈਂ ਭਾਰੀ ਭੁੱਲਾਂ ਕੀਤੀਆਂ ਹਨ ਅਤੇ ਪਤਾ ਨਹੀਂ ਕੀ ਸਜ਼ਾ ਮਿਲੇਗੀ ਮੈਨੂੰ ਨਜ਼ਾਤ ਲਈ ਭਾਰੀ ਚਿੰਤਾ ਹੈ ਇਹ ਮੁਕਤੀ ਮਿਲੇਗੀ ਕਿ ਨਹੀਂ ਇਹ ਬੜਾ ਮੁਸ਼ਕਲ ਹੈ ਲੈਣਾ ਕਰ ਕਿਉਂਕਿ ਕਰਮ ਬੜੇ ਮਾਰੇ ਕੀਤੇ ਨੇ ਸਵਰਗ ਮਿਲੇਗਾ ਕਹਿੰਦਾ ਆਸਾ ਹੀ ਹੈ ਦੋਸਤ ਪਮਾ ਕਾ ਹੁਣ ਇੱਕ ਚਿੱਠੀ ਇਹਨੇ ਹੋਰ ਲਿਖੀ ਹੈ ਸਾਰੇ ਪੰਜਾਬ ਦੇ ਹੁਕਮਰਾਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਖੁਦਾ ਪਰਸ ਤਖੀਰ ਨੇ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਸਾਰੇ ਚਿੱਠੀਆਂ ਚਲੀਆਂ ਗਈਆਂ ਰਿਸਤੰਦੀ ਨੇ ਜ਼ਫਰ ਨਾਮੇ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਸੁਨੇਹਾ ਭੇਜਿਆ ਸੀ ਲਿਖਤੀ ਵੀ ਤੇ ਮੂੰਹ ਜਮਾਨੀ ਵੀ ਮੈਨੂੰ ਮਿਲੋ ਆਪਾਂ ਬੈਠ ਕੇ ਵਿਚਾਰ ਕਰਦੇ ਹਾਂ ਜੋ ਤੁਹਾਡੇ ਨਾਲ ਤੰਗੋਸੋਰੀ ਹੋਈ ਹੈ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਾਲਵੇ ਦੇ ਇਲਾਕੇ ਵਿੱਚ ਨੇ ਰਾਮੇ ਆਣੀ ਖਬਰ ਮਿਲ ਗਈ ਵੀ 나ਜ਼ਮ ਜ਼イール ਖਾਂ ਚਮਕੌਰ ਦੀ ਗੜੀ ਦਾ ਜੰਗ ਹਾਰਿਆ ਹੋਇਆ ਤੇ ਲਿਮੇ ਲਾਉਂਦਾ ਫਿਰਦਾ ਹੈ ਫੌਜਾਂ ਲੈ ਕੇ ਇਧਰ ਆ ਰਿਹਾ ਹੈ ਇੱਥੇ ਫਿਰ ਖਿਦਰਾਣੇ ਦੀ ਧਾਬ ਤੇ ਬਹੁਤ ਇੰਗਰ ਯੁੱਧ ਹੋਇਆ ਜਿੱਥੇ ਭਾਈ ਮਾਨ ਸਿੰਘ ਵੀ ਹੋਰ ਗੁਰੂ ਕੇ ਪਿਆਰਿਆਂ ਨੇ ਨਜ਼ਾਤ ਮਿਲੀ ਹੈ ਟੁੱਟੀ ਗੰਢੀ ਹੈ ਇਹ ਜੰਗ ਪਾਸ਼ਾ ਜਿੱਤੇ ਜਿੱਤ ਕੇ ਜੰਗ ਸਾਹੋ ਕੀ ਤਲਵੰਡੀ ਗਏ ਉੱਥੇ ਕਮਰ ਕੱਸਾ ਜੰਗ ਦਾ ਖੋਲਿਆ ਤੇ ਨਾਂ ਪੈ ਗਿਆ ਉਸ ਜਗ੍ਹਾ ਦਾ ਕਮ ਕਮਾ ਸਾਹਿਬ। ਦਮ ਲਿਆ ਰਹੇ تھے۔ ਇੱਥੇ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਇੱਕ ਓੰਕਾਰ ਤੋਂ ਰਾਗ ਮਾਲਾ ਤੱਕ ਸੰਪੂਰਨ ਲਿਖਵਾਈ ਭਾਈ ਮਨੀ ਸਿੰਘ ਨੂੰ 9 ਮਹੀਨੇ 9 ਦਿਨ ਲੱਗੇ। ਆਪ ਇਥੋਂ ਪਾਤਸ਼ਾਹ ਹੁਣ ਦੱਖਣ ਵੱਲ ਨੂੰ ਚੱਲ ਜਾਗੇ। ਔਰ ਚਾਲਦੇ ਇਸ ਲਈ ਨੇ ਇੱਕ ਤੇ ਸੰਗਤਾਂ ਨੂੰ ਦਿਦਾਰੇ ਦੇਣੇ ਨੇ ਤਾਰਨਾ ਇਹ ਦੂਸਰਾ ਔਰੰਗਜ਼ੇਬ ਦਿਦਾਰੇ ਚੰਦਾਨ ਹੈ ਔਰ ਜ਼ਫਰਨਾਮੇ ਚ ਮਹਾਰਾਜ ਨੇ ਲਿਖਿਆ ਵੀ ਔਰੰਗਜ਼ੇਬ ਤੇਰੇ ਸੁਨੇਹੇ ਮੈਨੂੰ ਮਿਲੇ ਨੇ ਨਾ ਵਿਸਤੈ ਰੀਦੋ ਬਾਗੁਫਤਨ ਜ਼ਬਾਨ ਬਾਬਾਯਦ ਕੇ ਇਨਕਾਰ ਰਾਹਤ ਰਸਾਂ ਮਹਾਰਾਜ ਕਹਿੰਦੇ ਲਿਖਿਆ ਪੱਤਰ ਵੀ ਮਿਲਿਆ ਤੇਰਾ ਤੇ ਜ਼ੁਬਾਨੀ ਸੁਨੇਹਾ ਵੀ ਮਿਲਿਆ ਮਨੇਪਰੇ ਚੜ ਜੇ ਤੂੰ ਵਾਦਾ ਕੀਤਾ ਹੈ ਹਰੇ ਪਾਤਸ਼ਾਹ ਚਲੇ ਨੇ ਮਾਤਾ ਸੁੰਦਰ ਕੌਰ ਹੁਣਾਂ ਨੂੰ ਮੁਖੀਏ ਸਿੰਘਾਂ ਦੇ ਨਾਲ ਜਲੀ ਨੂੰ ਤੋੜ ਦਿੱਤਾ ਆਪਣੇ ਨਾਲ ਮਾਤਾ ਸਾਹਿਬ ਕੌਰ ਜੀ ਲੈ ਲਏ ਔਰ ਸਿੰਘ ਸੇਵਾ ਦਾ ਲੈ ਲਏ ਮਾਤਾ ਭਾਗ ਕੌਰ ਜੀ ਲੈ ਲਏ ਗੁਰਦੇਵ ਸਿਰਸਾ ਤੇ ਹੋਵਾ ਨੋਹਰ ਮਦੂ ਸੰਗਾਣਾ ਪੁਸ਼ਕਰ ਨਰੈਣਾ ਲੰਗਦੇ ਲੰਗਦੇ ਹੁੰਗੇ ਕੁਲਾਇਤ ਨਗਰ ਲੰਗ ਗਏ ਅਜੇ ਇਰਾਪਦੀ ਪਰਬਤ ਨੂੰ ਪਾਰ ਕਰਕੇ ਭਗੋੜ ਰਾਜਸਥਾਨ ਦੇ ਇਲਾਕੇ ਪਹੁੰਚੇ ਸਨ ਖਬਰ ਮਿਲ ਗਈ ਮਹਾਰਾਜ ਔਰੰਗਜ਼ੇਬ ਦੱਖਣ ਦੇ ਸ਼ਹਿਰ ਅਹਿਮਦਨਗਰ ਤੋਂ ਔਰੰਗਾਬਾਦ ਆ ਰਿਹਾ ਸੀ ਪਰ ਜਦੋਂ ਕਿਲਾ ਪੀਗਾ ਨੇੜੇ ਅਮਾਪੁਰੇ ਪਹੁੰਚਿਆ ਉਥੇ ਉਹਦੀ ਮੌਤ ਹੋ ਗਈ। ਤੋਂ ਬਾਦਸ਼ਾਹ ਦੀ ਆਖਰੀ ਖੁਆਇਸ਼ ਸੀ ਵੀ ਪੀਰ ਖ्वाजा ਸਾਹਿਬ ਦੀ ਜ਼ਿਆਰਤ ਨੇੜੇ ਫਲਤਾਬਾਦ ਨੇੜੇ ਉਹਨੂੰ ਜ਼ਮੀਨਦੋਸ਼ ਕੀਤਾ ਜਾਵੇ ਦੀ ਕਬਰ ਬਣਾਈ ਜਾਵੇ ਤੋਂ ਉਹਨੂੰ ਉਥੇ ਨੱਬ ਦਿੱਤਾ ਗਿਆ। ਦਰਸ਼ਨਾ ਨੂੰ ਤੜਫਦਾ ਔਰੰਗਜ਼ੇਬ ਦੁਨੀਆ ਤੋਂ ਵਿਆਹ ਪਾਣੀ ਚਾਹੁੰਦਾ ਹੈ। ਗੁਰੂ ਦੇ ਦਰਸ਼ਨ ਵਡਿਆਂ ਭਾਗਾਂ ਨਾਲ ਮਿਲਦੇ ਨੇ। ਵਡਭਾਗੀ ਗੁਰ ਦਰਸ਼ਨ ਪਾਇਆ ਜੇ ਭਾਗ ਕੁਮਨਾ ਹੁਣ ਦਰਸ਼ਨ ਨਹੀਂ ਮਿਲਦੇ ਜਿਨ ਦਰਸ਼ਨ ਸਤਿਗੁਰ ਸਤਪੁਰਖ ਨਾ ਪਾਇਆ ਤੇ ਭਾਗ ਹੀ ਜਮਾਰੇ ਉਹ ਭਾਗ ਹੀ ਲੋਕਾਂ ਨੂੰ ਜਮਾਂ ਦੀ ਮਾਰ ਪੈਂਦੀ ਹੈ 84 ਦਾ ਖਜੂਨਾ ਭੋਗਣੀਆਂ ਪੈਂਦੀਆਂ ਨੇ ਫਿਰ ਜਿਨ੍ਹਾਂ ਨੂੰ ਦਰਸ਼ਨ ਪ੍ਰਾਪਤ ਹੋਇਆ ਕੀ ਮਿਲਿਆ ਦਰਸ਼ਨ ਪੇਖਤ ਭਏ ਪੁਨੀਤਾ ਸਗਲ ਉਧਾਰੇ ਭਾਈ ਮੀਤਾ ਉਹਨਾਂ ਨੂੰ ਮਜ਼ਾਤ ਮਿਲਦੀ ਹੈ ਮੁਕਤੀ ਮਿਲਦੀ ਹੈ ਰੋਗਾ ਸੋਗਾ ਤੋਂ 84 ਦੇ ਖਜੂਨਾ ਤੋਂ ਖੈਰੇ ਮੂਆ ਹੈ ਦੁਨੀਆਂ ਦਾ ਏਡਾ ਤਕਬਰੀ ਹੰਕਾਰੀ ਬਾਦਸ਼ਾਹ ਜਿਹੜਾ ਕਦੇ ਨਹੀਂ ਨਿਵਿਆ ਕਦੇ ਨਹੀਂ ਝੁਕਿਆ ਜਿਹਨੂੰ ਕੋਈ ਤਲਵਾਰ ਨਹੀਂ ਕੱਟ ਸਕੀ ਜਿਹਨੂੰ ਕੋਈ ਤੀਰ ਨਹੀਂ ਵੰਨ ਸਕਿਆ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਬਾਹ ਏਡੀ ਤਿੱਖੀ ਪਈ ਐ ਮਿੱਟੀ 'ਚ ਮਿਲ ਗਿਆ ਪਾਪੀ ਮੂਆ ਗੁਰ ਪ੍ਰਤਾਪ